ਹਾਂਜੀ ਸਰ, ਜਿਹੜਾ ਇਹ ਗਰੋਹ ਫੜਿਆ, ਇਹਦੇ ਬਾਰੇ ਦੱਸ ਦਿਓ ਪਲੀਜ਼।
ਇਹ ਸਾਡੀ ਰਾਜਾਸਾਂਸੀ ਥਾਣੇ ਦੀ ਪੁਲਿਸ ਨੂੰ ਲਾਅ ਐਂਡ ਆਰਡਰ ਕੰਟਰੋਲ ਕਰਨ ਦੇ ਵਿੱਚ ਬਹੁਤ ਜ਼ਿਆਦਾ ਸਫਲਤਾ ਮਿਲੀ ਆ, ਕਿਉਂਕਿ ਇਹ ਬੜਾ ਨਟੋਰੀਅਸ ਗੈਂਗ ਆ। ਇਹਨਾਂ ਨੇ ਸਭ ਤੋਂ ਪਹਿਲਾਂ ਰਣਜੀਤ ਐਵੇਨਿਊ ਦੇ ਵਿੱਚ ਇੱਕ ਵਾਰਦਾਤ ਕੀਤੀ ਸੀ, ਲੁੱਟਣ ਦੀ ਨੀਅਤ ਨਾਲ ਕਿਸੇ ਤੇ ਗੋਲੀ ਗਾਲੀ ਚਲਾਈ ਸੀ। ਉਹ 191 ਨੰਬਰ ਮੁਕੱਦਮਾ ਥਾਣੇ ਰਣਜੀਤ ਐਵੇਨਿਊ 'ਚ ਇਹਨਾਂ ਤੇ ਦਰਜ ਆ। ਇਸ ਤੋਂ ਇਲਾਵਾ ਇਹਦੇ 'ਚ ਇੱਕ ਕਰਨਦੀਪ ਸਿੰਘ ਆ, ਉਹਦੇ ਤੇ ਪੈਸੇ ਲੈ ਕੇ ਕਤਲ ਕਰਨ ਦਾ ਥਾਣੇ ਅਜਨਾਲੇ ਦੇ ਵਿੱਚ ਦੋ ਮੁਕੱਦਮੇ ਦਰਜ ਆ। 136 ਨੰਬਰ ਮੁਕੱਦਮਾ ਵਾ, ਜਿਹਦੇ ਵਿੱਚ ਇਹਨਾਂ ਨੇ ਇੱਕ 17.5 ਸਾਲ ਦਾ ਮੁੰਡਾ, ਲਵ ਮੈਰਿਜ ਕਰਾਈ ਸੀ ਉਹਨੇ ਤੇ ਕਿਸੇ ਦੇ ਕਹਿਣ ਤੇ ਉਹਨੂੰ ਇਹਨਾਂ ਨੇ ਮਰਡਰ ਕੀਤਾ ਸੀ, ਕਿਡਨੈਪ ਕੀਤਾ ਪਹਿਲਾਂ, ਫਿਰ ਉਹਨੂੰ ਮਰਡਰ ਕੀਤਾ ਸੀ। ਉਸ ਕੇਸ ਦੇ ਵਿੱਚ ਇੱਕ ਇਹ ਤੇ ਇੱਕ ਇਹਦਾ ਸਾਥੀ ਗਗਨ ਜਿਹੜਾ ਉਹ ਪੀਓ ਆ। ਉਸ ਤੋਂ ਇਲਾਵਾ ਇਹਨਾਂ ਨੇ ਇੱਕ ਪਹਿਲਾਂ 2017 ਦੇ ਵਿੱਚ ਮਰਡਰ ਕੀਤਾ ਸੀ ਅਜਨਾਲੇ, ਇੱਕ ਉਹਦੇ 'ਚ 182 ਨੰਬਰ ਮੁਕੱਦਮਾ ਦਰਜ ਆ 2017 ਦਾ ਕਤਲ ਦਾ ਪੁਲਿਸ ਸਟੇਸ਼ਨ ਅਜਨਾਲੇ ਦੇ ਵਿੱਚ। ਉਹਦੇ 'ਚ ਵੀ ਇਹ ਕਰਨਦੀਪ ਤੇ ਗਗਨ ਭਗੌੜੇ ਆ। ਇਸ ਤੋਂ ਇਲਾਵਾ ਹੁਣ ਇਹ ਜਿੱਦਣ ਪਰਸੋਂ ਅਸੀਂ ਰਾਤ ਫੜਿਆ, ਇਹ ਇੱਕ ਜੈਨ ਕਾਰ ਦੇ ਵਿੱਚ ਛੇ ਜਾਣੇ ਪਿਸਟਲਾਂ ਨਾਲ ਲੈਸ ਹੋ ਕੇ ਕਿਸੇ ਲੁੱਟ ਖੋਹ ਦੀ ਵਾਰਦਾਤ ਨੂੰ ਅੰਜਾਮ ਦੇਣ ਲਈ ਰੈਕੀ ਕਰ ਰਹੇ ਸੀਗੇ। ਇਸ ਤੋਂ ਪਹਿਲਾਂ ਇਹਨਾਂ ਨੇ ਅਜਨਾਲੇ ਤੋਂ ਇੱਕ ਮੋਟਰਸਾਈਕਲ ਵੀ ਖੋਹ ਕੇ ਜਾਂ ਚੋਰੀ ਕਰਕੇ ਲਿਆਂਦਾ ਵਾ, ਜਿਹੜਾ ਇੱਥੇ ਵਰਤਣਾ ਸੀ ਇਹਨਾਂ ਨੇ ਵਾਰਦਾਤ ਦੇ ਵਿੱਚ। ਤੇ ਉਧਰ ਸਾਡੀ ਪੁਲਿਸ ਰਾਤ ਨਾਕੇ ਦੇ ਉੱਤੇ ਜਦੋਂ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤੇ ਇਹਨਾਂ ਨੇ ਗੱਡੀ ਭਜਾਉਣ ਦੀ ਕੋਸ਼ਿਸ਼ ਕੀਤੀ। ਇਹਨਾਂ ਨੂੰ ਮੁਸ਼ੱਕਤ ਦੇ ਨਾਲ ਸਾਡੀ ਪੁਲਿਸ ਪਾਰਟੀ ਨੇ ਕਾਬੂ ਕੀਤਾ ਤੇ ਤਲਾਸ਼ੀ ਦੌਰਾਨ ਇਹਨਾਂ ਕੋਲੋਂ ਆੜੇ ਇੱਕ ਪਿਸਟਲ 315 ਬੋਰ ਤੇ ਜਿੰਦਾ ਰੌਂਦ, ਇੱਕ ਸ਼ਾਰਟ ਏਅਰ ਗਨ ਤੇ ਇੱਕ ਜਿਹੜਾ ਹੈਗਾ ਵਾ ਖਿਡੌਣਾ ਪਿਸਤੌਲ ਇਹਨਾਂ ਤੋਂ ਬਰਾਮਦ ਹੋਇਆ। ਇਸ ਤੋਂ ਇਲਾਵਾ ਇਹਨਾਂ ਕੋਲੋਂ ਆ ਜਿਹੜੇ ਪੰਚ ਟਾਈਪ ਹੁੰਦੇ ਆ, ਕਲਾਈ ਦੇ ਵਿੱਚ ਪਾਈਦੇ ਆ ਲੋਹੇ ਦੇ, ਇਹ ਮਿਲੇ ਆ। ਇਸ ਤੋਂ ਇਲਾਵਾ ਇਹਨਾਂ ਕੋਲੋਂ 6 ਮੋਬਾਈਲ ਬਰਾਮਦ ਕੀਤੇ ਆ, ਇੱਕ ਜੈਨ ਗੱਡੀ ਬਰਾਮਦ ਕੀਤੀ ਆ ਤੇ ਇਹਨਾਂ ਦੀ ਗ੍ਰਿਫਤਾਰੀ ਦੇ ਨਾਲ ਕੋਈ ਵੱਡੀ ਵਾਰਦਾਤ ਜਿਹੜੀ ਸੀ ਇਹਨਾਂ ਨੇ ਕਰਨੀ ਸੀ, ਉਹਦੇ ਤੋਂ ਬਚਾਅ ਹੋ ਗਿਆ ਵਾ। ਤੇ ਹੁਣ ਇਹਨਾਂ ਨੂੰ ਅਸੀਂ ਰਿਮਾਂਡ ਦੇ ਉੱਤੇ ਲਿਆ ਕੇ ਪੁੱਛਗਿੱਛ ਕਰ ਰਹੇ ਆ। ਜਿਹੜੀਆਂ ਹੋਰ ਵੀ ਇਹਨਾਂ ਨੇ ਕੋਈ ਵਾਰਦਾਤਾਂ ਕੀਤੀਆਂ ਹੋਣਗੀਆਂ, ਉਹ ਅਸੀਂ ਸਫਾ ਮਿਸਲ ਤੇ ਲਿਆ ਕੇ ਤੇ ਉਹਨਾਂ ਸਾਰੇ ਥਾਣਿਆਂ ਨੂੰ ਸੂਚਿਤ ਕਰਾਂਗੇ ਤੇ ਜਿਹਦੇ ਵਿੱਚ ਇਹਨਾਂ ਦੀ ਗ੍ਰਿਫਤਾਰੀ ਪੈ ਸਕੇ। ਹੁਣ ਇਹ ਫਿਲਹਾਲ ਥਾਣੇ ਅਜਨਾਲੇ ਦੇ ਤੇ ਰਣਜੀਤ ਐਵਨਿਊ ਵਾਲੇ ਮੁਕੱਦਮੇ ਦੇ ਵਿੱਚ ਜਿਹੜੀ ਹੈ ਇਹਨਾਂ ਦੀ ਗ੍ਰਿਫਤਾਰੀ ਪੈਣੀ ਹੈ।
ਸਰ, ਇਹ ਆਲਰੇਡੀ ਬੰਦੇ ਜਰਾਇਮ ਪੇਸ਼ਾ ਨੇ, ਉਮਰਾਂ ਤੋਂ ਬਹੁਤ ਘੱਟ ਲੱਗ ਰਹੇ ਨੇ, ਮਤਲਬ ਕੀ ਬੈਕਗ੍ਰਾਉਂਡ ਕੀ ਸੀ ਇਹਨਾਂ ਦਾ?
ਤੁਹਾਨੂੰ ਦੱਸ ਹੀ ਦਿੱਤੇ ਜਿਹੜੇ ਮੁਕੱਦਮੇ, ਜਿਹਦੇ ਚ ਕਰਨਦੀਪ ਸਿੰਘ ਜਿਹੜਾ ਵਾ ਤੇ ਇੱਕ ਗਗਨ ਜਿਹੜਾ ਵਾ, ਉਹ ਕਤਲ ਦੇ ਕੇਸਾਂ ਦੇ ਵਿੱਚ ਭਗੌੜੇ ਆ। ਤੇ ਇੱਥੋਂ ਪਤਾ ਲੱਗ ਜਾਂਦਾ ਵੀ ਇਹਨਾਂ ਦੀ ਜਿਹੜੀ ਹੈਗੀ ਆ ਨੀਤੀ, ਉਹ ਅਪਰਾਧ ਦੇ ਵਿੱਚ ਕਿੰਨੀ ਕੁ ਲੱਗੀ ਹੋਈ ਆ।
ਸਰ, ਇੱਕ ਸੁਪਾਰੀ ਕਿਲਰ ਵੀ ਹੈਗੇ, ਸੁਪਾਰੀ ਲੈ ਕੇ ਵੀ ਬੰਦੇ ਮਾਰ?
ਜਿਹੜਾ ਮੈਨੂੰ ਅਜਨਾਲੇ ਥਾਣੇ ਤੋਂ ਪਤਾ ਲੱਗਾ ਵੀ ਜਿਹੜਾ ਲਵ ਮੈਰਿਜ ਵਾਲਾ ਮੁੰਡਾ ਇਹਨਾਂ ਨੇ ਮਾਰਿਆ, ਉਹ ਇਹਨਾਂ ਨੇ ਇਸੇ ਚੱਕਰ 'ਚ ਮਾਰਿਆ ਸੀ।
ਸਰ, ਡਿਊਰਿੰਗ ਇਨਵੈਸਟੀਗੇਸ਼ਨ ਹੋ ਰਹੀ ਹੈ, ਖੁਲਾਸੇ ਹੋਣ ਦੀ ਸੰਭਾਵਨਾ?
ਬਿਲਕੁਲ ਜੀ, ਜਿਹੜਾ ਇਹਨਾਂ ਦਾ ਰਿਮਾਂਡ ਹੈ 16 ਤਰੀਕ ਤੱਕ, ਇਹਨਾਂ ਤੋਂ ਪੂਰੀ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾ ਰਹੀ ਆ। ਜਿਹੜੀਆਂ ਹੋਰ ਵੀ ਇਲਾਕੇ 'ਚ ਵਾਰਦਾਤਾਂ ਕੀਤੀਆਂ ਹੋਣਗੀਆਂ, ਉਹ ਵੀ ਸਾਰੀਆਂ ਟਰੇਸ ਕਰਾਂਗੇ। ਕੱਲ ਇਹਨਾਂ ਨੂੰ ਅਸੀਂ ਸੀਆਈਏ ਵੀ ਲੈ ਕੇ ਜਾ ਰਹੇ ਹਾਂ ਤੇ ਬਾਕੀ ਇਹਨਾਂ ਦੀ ਗ੍ਰਿਫਤਾਰੀ ਦੇ ਨਾਲ ਕਾਫੀ ਜਿਹੜਾ ਵਾ ਲੋਕਾਂ ਨੇ ਸੁੱਖ ਦਾ ਸਾਹ ਲਿਆ ਵਾ।
ਸਰ, ਜਿਹੜੀ ਜੈਨ ਗੱਡੀ ਆ, ਉਹ ਇਹਨਾਂ ਦੀ ਆਪਣੀ ਕਿ ਚੋਰੀ ਦੀ ਪਾਈ ਗਈ ਆ?
ਉਹ ਚਿੱਠੀ ਲਿਖਤੀ ਆ ਆਰਟੀਏ ਆਫਿਸ ਨੂੰ, ਪਤਾ ਲੱਗੂਗਾ ਵੀ ਉਹ ਗਲਤ ਆ ਕਿ ਠੀਕ ਆ during investigation.
Thank you sir.